ਜਿਹੜੀ ਸੰਦੀਪ ਸਿੰਘ ਲੜਕੀ ਹੈ ਜੀ, ਉਹ ਪਰਿਵਾਰ ਦੇ ਵਿੱਚੋਂ ਮੇਰੀ ਭਤੀਜੀ ਲੱਗਦੀ ਸੀ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ ਜੀ। ਹਰ ਇੱਕ ਪਰਿਵਾਰ ਦੇ ਵਿੱਚ ਬੱਚੇ ਨੂੰ ਭੇਜਣਾ ਬਾਹਰਲੇ ਦੇਸ਼ ਦੇ ਵਿੱਚ ਕੋਈ ਸੌਖੀ ਗੱਲ ਨਹੀਂ ਹੈ। ਬੜਾ ਕਰਜ਼ਾ ਚੱਕ ਕੇ ਜ਼ਮੀਨ ਜਿਹੜੀ ਆਪਾਂ ਧੀਏ ਪੁੱਤਾਂ ਦੇ ਲਈ ਬਣਾਉਂਦੇ ਆ, ਉਹਨੂੰ ਵੇਚ ਕੇ, ਇੱਕ ਆਪਦੀ ਹਿੱਸਾ ਸਰੀਰ ਦਾ ਵੇਚ ਕੇ ਬੱਚੀ ਨੂੰ ਬਾਹਰ ਭੇਜਿਆ। ਬਹੁਤ ਸਾਰੇ ਸੁਪਨੇ ਉਸ ਬੱਚੀ ਤੋਂ ਸਾਡੇ ਪਰਿਵਾਰ ਦੇ ਸੀਗੇ, ਜੋ ਅੱਜ ਸਾਰੇ ਸਾਡੇ ਚਕਨਾਚੂਰ ਹੋ ਗਏ। ਬਾਹਰ ਜਦੋਂ ਇਹ ਘਟਨਾ ਬਾਰੇ ਸਾਨੂੰ ਪਤਾ ਲੱਗਿਆ, ਬਹੁਤ ਸਾਡਾ ਦੁੱਖ ਸਾਡੇ ਪਰਿਵਾਰ ਤੇ ਕਹਿਰ ਢਾਹ ਗਿਆ ਜੀ। ਬੱਚੀ ਦੇ ਸੁਪਨੇ, ਸਾਡੇ ਸੁਪਨੇ ਸਾਰੇ ਅਧੂਰੇ ਰਹਿ ਗਏ ਜੀ। ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੀ ਬੱਚੀ ਦੀ ਉਧਰ ਉੱਚ ਪੱਧਰੀ ਜਾਂਚ ਹੋਵੇ, ਜੋ ਕਿ ਹਜੇ ਤੱਕ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਸਮੁੰਦਰ ਦੇ ਵਿੱਚ ਡਿੱਗ ਪਈ, ਡਿੱਗੀ ਹੈ ਜਾਂ ਨਾ ਡਿੱਗੀ ਹੈ। ਕਿਉਂਕਿ ਸਾਰੇ ਪਰਿਵਾਰ ਨੇ ਦੱਸਿਆ ਕਿ ਵੀ ਬਹੁਤ ਪਰੇਸ਼ਾਨ ਰਹਿ ਰਹੀ ਸੀ, ਕੀ ਗੱਲ ਦੀ ਪਰੇਸ਼ਾਨੀ ਸੀ। ਤੇ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਬੱਚੀ ਨੂੰ ਤੇ ਸਾਡੇ ਪਰਿਵਾਰ ਨੂੰ ਪੂਰੀ ਦੇਖ ਰੇਖ ਕਰਕੇ ਵਿਸ਼ਵਾਸ ਦਿਵਾਇਆ। ਅਸੀਂ ਤਾਂ ਭੋਗ ਵੀ ਨਹੀਂ ਪਾ ਸਕਦੇ ਜੀ, ਸੱਥਰ ਵੀ ਨਹੀਂ ਵਿਛਾ ਸਕਦੇ। ਅਸੀਂ ਇਸ ਕਰਕੇ ਬੈਠ ਰਹੇ ਹਾਂ ਵੀ ਬੈਠੇ ਹਾਂ ਉਹਨਾਂ ਦੀ ਗੱਲਾਂ ਤੇ ਵੀ ਇਹ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਉਸ ਕਰਕੇ ਅਸੀਂ ਮੰਨ ਲਿਆ, ਪਰ ਸਾਨੂੰ ਉੱਚ ਪੱਧਰੀ ਜਾਂਚ ਕਰਾਈ ਜਾਵੇ। ਤੇ ਪਰਿਵਾਰ ਦਾ ਤੁਸੀਂ ਦੇਖ ਹੀ ਲਿਆ, ਘਰ ਦੇ ਵਿੱਚ ਕੋਈ ਵੀ ਜੀ ਨਹੀਂ ਹੈ, ਕੋਈ ਕੋਈ ਨੌਕਰੀ ਤੇ ਹੋਵੇ ਤੇ ਮੰਦਾ ਹਾਲ ਆ ਜੀ। ਤੇ ਅਗਰ ਜੇ ਇੱਕ ਸਰਕਾਰਾਂ ਚਾਹਣ, ਇੱਥੋਂ ਦੇ ਜਿਹੜੀ ਨੌਕਰੀਆਂ ਦਾ ਸਿਸਟਮ ਉਹ ਬੰਦ ਹੋਇਆ ਤਾਂ ਬੱਚੇ ਬੱਚੀਆਂ ਬਾਹਰ ਜਾ ਰਹੇ ਨੇ, ਤੇ ਬਾਹਰ ਜਾ ਕੇ ਵੀ ਜੇ ਇਹੋ ਜਿਹੀ ਘਟਨਾਵਾਂ ਹੋ ਜਾਣ ਤਾਂ ਉਹ ਪਰਿਵਾਰ ਦੇ ਵਿੱਚ ਕੀ ਰਹਿ ਜਾਂਦਾ ਜੀ, ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੈ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਕਿ ਸਾਡੀ ਪ- ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਮਿਲ ਕੇ ਸਾਡੀ ਬੱਚੀ ਦੀ ਜੋ ਵੀ ਹੈ ਉਧਰੋਂ ਸਹੀ ਰਿਪੋਰਟ ਸਾਡੇ ਸਾਹਮਣੇ ਪੇਸ਼ ਕਰੇ, ਤਾਂ ਜੋ ਕਿ ਅਸੀਂ ਅਗਲਾ ਕੁਛ ਨਾ ਕੁਛ ਕਰ ਸਕੀਏ।
ਗੱਲ ਤਾਂ ਇਹੀ ਹੋਈ ਹੈ ਜੀ, ਉੱਥੇ ਆਪਣੀ ਗੁੜੀਆ ਜਾ ਰਹੀ ਸੀਗੀ ਜੀ, ਕਿਤੇ ਰਿਜ਼ਿਊਮ ਦੇਣ ਜਾ ਰਹੀ ਸੀ ਕੰਮ ਤੇ, ਉੱਧਰੋਂ ਵਾਪਸ ਆਉਂਦੇ ਹੋਏ ਉਹ ਕਿਤੇ ਸਮੁੰਦਰ ਦੇ ਕਿਨਾਰੇ ਰੁਕ ਗਏ ਜੀ, ਨਾਲ ਇੱਕ ਫਰੈਂਡ ਹੋਰ ਸੀਗਾ। ਉਹ ਉੱਥੇ ਹੁਣ ਤਾਂ ਹੁਣ ਪਤ ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਜੀ, ਸਮੁੰਦਰ 'ਚ। ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਅਹ, ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ।
ਵੀ
ਤੇ ਤੁਹਾਨੂੰ ਸ਼ੱਕ ਹੈਗਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਾਂ ਲੱਗਦਾ ਵੀ ਫੇਕ ਵੀ ਹੋ ਸਕਦੀ ਹੈ ਇਹ ਗੱਲ?
ਨਾ ਸਾਨੂੰ ਇਹ ਅਸਲ ਸੱਚਾਈ ਨਹੀਂ ਪਤਾ ਲੱਗੀ ਜੀ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਵੀ ਉੱਥੋਂ ਦੀ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਉੱਥੋਂ ਦੇ ਬਿਆਨ ਲਏ ਸੀਗੇ, ਜੋ ਉੱਥੇ ਮੌਜੂਦ ਸੀਗਾ ਮੌਕੇ 'ਤੇ, ਉਹਨਾਂ ਦੇ ਮੁਤਾਬਕ ਇਹੀ ਸੀਗਾ ਵੀ ਲੜਕੀ ਇਹ ਡਿੱਗੀ ਆ ਪਾਣੀ 'ਚ, ਪਰ ਅਸੀਂ ਅਸਲ ਸੱਚ ਹਜੇ ਨਹੀਂ ਮੰਨ ਰਹੇ ਇਸ ਗੱਲ ਨੂੰ।
ਕਿ ਨਾਲ ਹੋਰ ਕੁੜੀਆਂ ਹੈਗੀਆਂ ਕੋਈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਕਿਸੇ ਨੇ? ਕੋਈ ਕੋਈ ਗੱਲ ਦੱਸਦਾ ਹੋਵੇ ਕੋਈ?
ਨਾਲ ਕੁੜੀ ਸੀਗੀ ਉਹਨਾਂ ਦੇ, ਅਸੀਂ ਘਰ ਵੀ ਗਏ ਸੀਗੇ, ਉਹਨਾਂ ਨੂੰ ਕਾਲ ਆਈ ਹੋਊਗੀ, ਉਹਨੇ ਦੱਸਿਆ ਸੀਗਾ ਵੀ ਇਹ ਲੜਕੀ ਵੀ ਮੇਰੇ ਨਾਲ ਰਹਿੰਦੀ ਸੀਗੀ, ਉਹਨੇ ਦੱਸਿਆ ਸੀਗਾ ਜੀ ਇਸ ਬਾਰੇ।
ਪਰ ਇਹ ਕੁਛ ਨਹੀਂ ਦੱਸਣ ਨੂੰ ਤਿਆਰ ਵੀ ਹੋਇਆ।
ਇਸ ਤੋਂ ਬਾਅਦ ਉਸ ਕੁੜੀ ਦਾ ਨੰਬਰ ਨਹੀਂ ਲੱਗ ਰਿਹਾ ਜੀ, ਆਫਲਾਈਨ ਆ ਰਿਹਾ, ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਸਾਡੀ। ਬਸ ਉਸ ਟਾਈਮ ਲਾਸਟ ਗੱਲ ਹੋਈ ਸੀਗੀ ਜੀ ਜਿਸ ਜਿਸ ਦਿਨ ਉਹ ਕੁੜੀ ਨੇ ਸਾਨੂੰ ਇਹ ਗੱਲ ਦੱਸੀ ਹੈ ਜੀ।
ਪੰਦਰਾਂ ਤਰੀਕ ਤੋਂ ਬਾਅਦ ਦੀ ਘਟਨਾ ਹੈਗੀ ਹੈ।
ਹਾਂ ਜੀ, ਪੰਦਰਾਂ ਤੋਂ ਬਾਅਦ ਦੀ।
ਹੁਣ ਜਿਵੇਂ ਸੱਤ ਦਿਨ ਹੋ ਗਏ ਤਾਂ ਕੁਝ ਨਹੀਂ ਪਤਾ ਲੱਗਾ।
ਹਾਂ ਜੀ, ਕੁਛ ਨਹੀਂ ਪਤਾ ਲੱਗਿਆ ਜੀ ਹਜੇ ਤੱਕ।
ਕਿੰਨਾ ਕੁ ਔਖੀ ਭੇਜੀ ਸੀ ਤੁਸੀਂ ਜਦੋਂ ਭੇਜੀ ਹੈ, ਕੀ ਉਮੀਦਾਂ ਲਾ ਕੇ ਭੇਜੀ ਸੀ ਜਦੋਂ ਬਾਹਰ ਭੇਜੀ ਸੀ? ਤੁਹਾਡੀ ਤੁਹਾਡੀ ਸਿਸਟਰ ਲੱਗਦੀ ਸੀ?
ਹਾਂ ਜੀ, ਮੇਰੀ ਛੋਟੀ ਭੈਣ ਸੀਗੀ।
ਹੂੰ।
ਅਸੀਂ ਤਾਂ ਇਹੀ ਉਮੀਦਾਂ ਲਾਈਆਂ ਸੀ ਵੀ ਚਲੋ ਆਪਦਾ ਕੋਈ ਪਰਿਵਾਰ 'ਚ ਕੋਈ ਮਾੜਾ ਮੋਟਾ ਜੀ ਸੁਧਾਰ ਹੋ ਜਾਊਗਾ ਜੀ, ਵੀ ਅਸੀਂ ਕਰਜ਼ਾ ਚੱਕ ਕੇ ਭੇਜੀ ਸੀਗੀ ਜ਼ਮੀਨ ਵੇਚ ਕੇ। ਬਸ ਆ ਹੋਰ ਗੱਲ ਸੀਗੀ ਜੀ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ 'ਤੇ ਕਾਫੀ ਗੱਲ ਹੁੰਦੀ ਸੀ ਵੈਸੇ ਤਾਂ, ਪਰ ਪਿਛਲੇ ਕੁਛ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਨੇ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਹੀ ਕਰਤਾ ਸੀਗਾ ਜੀ।
ਅਕਾਊਂਟ ਕਿਹੜੇ ਕਿਹੜੇ ਬੰਦ ਕਰਤੇ? ਪਹਿਲਾਂ ਕਿੱਥੇ ਕਿੱਥੇ ਪਾਉਂਦੀ ਸੀ ਵੀਡੀਓ ਫੋਟੋ ਵਗੈਰਾ?
ਹਾਂਜੀ, ਇੰਸਟਾਗ੍ਰਾਮ, ਸਨੈਪਚੈਟ ਜੀ ਸਭ ਯੂਜ਼ ਕਰਦੇ ਸੀਗੇ ਜੀ। ਉਹ ਇਹ ਤੋਂ ਬਾਅਦ ਬੰਦ ਹੀ ਕਰਤਾ ਵੀ ਕੋਈ ਡਿਸਕਨੈਕਟ ਹੀ ਹੋ ਗਿਆ ਸੀਗਾ ਜੀ, ਉਸ ਚੀਜ਼ ਡਿਲੀਟ ਹੋ ਗਏ ਸੀ ਅਕਾਊਂਟ ਮਤਲਬ ਵੀ ਐਂ ਨਹੀਂ ਦੱਸਿਆ ਵੀ।
ਇਹਦੇ ਵਿੱਚ ਜਾਂਚ ਸਾਰੇ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੈਗੇ?
ਹਾਂਜੀ, ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਤੇ ਸਾਰੀ ਗੱਲ ਸਾਹਮਣੇ ਲਿਆਂਦੀ ਜਾਵੇ ਵੀ ਕੀ ਘਟਨਾਕ੍ਰਮ ਹੋਇਆ ਉੱਥੇ, ਕੀ ਗੱਲ।
ਹਾਂਜੀ, ਕੀ ਤੁਹਾਡਾ ਕੀ ਨਾਮ?
ਗੁਰਮੇਲ ਸਿੰਘ ਜੀ, ਮੈਂ ਸੰਦੀਪ ਸਿੰਘ ਦਾ ਡੈਡੀ ਜੀ।
ਜੀ।
ਸਾਡੇ ਕੋਲ ਮਤਲਬ ਵੀ ਦੋ ਹਜ਼ਾਰ ਇੱਕੀ ਆਈ ਸੀ, ਪਹਿਲਾਂ ਨਾਨਕੇ ਪੜ੍ਹਦੀ ਸੀ।
ਹੂੰ।
ਤੇ ਉਹ ਕਹਿ ਰਹੇ ਸੀ, ਡੈਡੀ ਮੇਰਾ ਇੱਕ ਸ਼ੌਕ ਪੂਰਾ ਕਰੇਗਾ? ਮੈਂ ਪੁੱਤ ਕਰੂੰਗਾ। ਤੇ ਉਹ ਕਹਿੰਦਾ ਮੇਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਖੱਤਰੀ ਪੁੱਤੀ ਕੁਛ ਦੱਸ ਕੀ ਬੋਲਣਾ ਆਹ, ਡੈਡੀ ਮੈਂ ਬਾਹਰ ਜਾਣਾ ਗਾ। ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਬਸ ਇੱਥੇ ਦੋ ਹਜ਼ਾਰ ਬਾਈ ਵਿੱਚ ਵੀ ਆਈਲੈਟਸ ਕਰਕੇ ਕਲੀਅਰ ਕਰ ਲਿਆ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕਰਜ਼ਾ ਚੱਕ ਕੇ ਬੜੇ ਮੁਸ਼ਕਲ ਨਾਲ ਵੀ ਸਾਡੇ ਕੋਈ ਘਰ ਦਾ ਸੁਧਾਰ ਹੋਊਗਾ ਤੇ ਇਸ ਕਰਕੇ ਭੇਜੀ ਸੀ। ਤੇ ਅਸੀਂ ਬਸ ਸੈਂਟਰ ਸਰਕਾਰ ਨੂੰ ਮਾਲੀ ਸਹਾਇਤਾ, ਘਰ ਦਾ ਕੋਈ ਖਿਆਲ ਰੱਖਿਆ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਮਿਲੇ, ਤੇ ਅਸੀਂ ਕਰਜ਼ਾ ਚੁੱਕ ਕੇ ਤੋਰੀ ਸੀ।
ਮੇਰਾ ਨਾਮ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਹੈ? ਕੌਣ ਤੁਹਾਡੀ ਸੀ? ਕਿਵੇਂ ਸਾਰੀ ਗੱਲਬਾਤ?
ਉਹ ਸੰਦੀਪ ਕੌਰ ਲੜਕੀ ਹੈ ਨਾ ਜੋ ਵੀ canada ਗਈ ਸੀ, ਉਹ ਮੇਰੀ ਭਾਣਜੀ ਸੀਗੀ ਜੀ। ਅਤੇ ਕਾਫੀ ਸਮੇਂ ਤੋਂ ਉਹ ਪਹਿਲਾਂ ਪਿਛਲੇ ਮਾਤਾ ਜੀ ਦੀ ਡੈਥ ਹੋ ਗਈ ਸੀ ਜਦੋਂ ਉਸ ਦੀ ਉਮਰ ਪੰਜ ਸਾਲ ਦੀ ਸੀ। ਉਸ ਤੋਂ ਬਾਅਦ ਉਹ ਮੇਰੇ ਕੋਲੇ ਫੱਤਾ ਮੌਲਕਾ ਵਿਖੇ ਰਹਿ ਰਹੀ ਸੀ। ਅਸੀਂ ਉਹਦੀ ਪਾਲਣ ਪੋਸ਼ਣ ਕੀਤੀ, ਉੱਥੇ ਉਹਨੇ ਪਲੱਸ ਟੂ ਤੱਕ ਸਟੱਡੀ ਕੀਤੀ। ਉਸ ਤੋਂ ਬਾਅਦ ਉਹ ਕਹਿੰਦੀ ਸੀ ਵੀ ਮਾਮਾ ਜੀ, ਮੇਰੀ ਇੱਕੋ ਖੁਆਇਸ਼ ਆ ਵੀ ਮੈਂ ਜਹਾਜ਼ 'ਤੇ ਚੜ੍ਹ ਜਾਂ ਕੇਰਾਂ, ਵੀ ਮੈਂ ਦੂਰ ਚਲੀ ਜਾਵਾਂ।
ਜੋ ਵੀ ਆਪਣੀ ਗਰੀਬੀ ਦੀ ਹਾਲਤ ਆ ਜਾਂ ਜੋ ਵੀ
ਆਪਣੇ ਪਰਿਵਾਰਾਂ 'ਚ ਵੀ ਜਿੱਦਾਂ ਦਾ ਮਾਹੌਲ ਦੇਖ ਕੇ ਵੀ ਤੁਸੀਂ ਮੈਨੂੰ ਨਾਲ ਪੜ੍ਹਾ
ਮੇਰੇ ਬ੍ਰਦਰ, ਮੇਰਾ ਡੈਡੀ ਜੋ help ਕਰ ਰਹੇ ਆ ਵੀ ਚਲੋ ਕੋਈ ਗੱਲ ਨਹੀਂ ਪੁੱਤ, ਤੂੰ ਵਗ ਜੀ, ਅਸੀਂ ਤੇਰੇ ਲਈ ਸਭ ਕੁਛ ਕਰਾਂਗੇ। ਤਾਂ ਉਸ ਤੋਂ ਬਾਅਦ ਉਹ ਸਤੰਬਰ ਵੀਹ ਸੌ ਬਾਈ 'ਤੇ canada ਗਈ ਸੀਗੀ।
ਆਪਣੇ ਸੁਨਹਿਰੇ ਭਵਿੱਖ ਲਈ। ਅਤੇ ਸਾਡੇ ਇੰਨੀ ਔਕਾਤ ਹੀ ਨਹੀਂ ਸੀਗੀ ਅਸੀਂ ਵੀ ਬੱਚੇ ਨੂੰ ਕੋਈ, ਸਾਡੇ ਕੋਲ ਇੰਨੀ ਜ਼ਿਆਦਾ ਜ਼ਮੀਨ ਜਾਇਦਾਦ ਨਹੀਂ, ਨਾ ਹੀ ਕੋਈ ਪਰਿਵਾਰ ਕੋਲੇ ਜੀ। ਆਪਣੇ ਲੜਕੀ ਦੇ ਫਾਦਰ ਗੁਰਮੇਲ ਸਿੰਘ ਜੀ ਆ ਜੋ ਮੇਰੇ ਨਾਲ ਹੀ ਬੈਠੇ ਨੇ, ਵੀ ਇਹਨਾਂ ਦੀ ਇੰਨੀ ਕੋਈ ਹੈਸੀਅਤ ਸੀਗੀ ਵੀ ਜਾਂ ਕੋਈ ਖੁੱਲ੍ਹਾ ਡੁੱਲਾ ਪੈਸਾ ਗਾ ਜਾਂ ਕੋਈ ਜ਼ਿਆਦਾ ਇਹਨਾਂ ਦਾ ਕੋਈ ਬਿਜ਼ਨਸ ਵਗੈਰਾ ਚੱਲਦਾ, ਸਿਰਫ ਇਹ ਖੇਤੀ ਨਾਲ ਆਪਣਾ ਟਾਈਮ ਪਾਸ ਕਰਦੇ ਸੀ, ਉਹੀ ਮਜ਼ਦੂਰੀ ਮੰਨ ਕੇ ਚਲੋ ਜੋ ਆਪਣੇ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਹਾਲਾਤ ਨੇ ਛੋਟੀਆਂ ਜ਼ਮੀਨਾਂ ਵਾਲਿਆਂ ਦੇ, ਉਹੀ ਸਭ ਕੁਝ ਚੀਜ਼ ਨੂੰ ਧਿਆਨ ਵਿੱਚ ਦੇਖਦੇ ਹੋਏ ਆਪਣੇ ਇਹਦੇ ਡੈਡੀ ਜੀ ਨੇ ਵੀ ਚਲੋ ਇਹਨਾਂ ਨੇ ਅਸੀਂ ਆਖਿਆ ਵੀ ਚਲੋ ਅਸੀਂ ਤੁਹਾਡੀ ਕੋਈ help ਕਰਾਂਗੇ ਵੀ ਬਾਹਰ ਜਾਣ ਲਈ ਕੁਛ ਵੀ ਚਲੋ ਤੁਹਾਡੇ ਆਪਣੇ ਆਹ ਕਰਨਗੇ ਫਾਦਰ ਸਾਹਿਬ, ਪਰ ਇਹਨਾਂ ਨੇ ਸਾਨੂੰ ਇਹੀ ਗੱਲ ਕਹਿਤੀ ਵੀ ਤੁਹਾਡਾ ਧੰਨਵਾਦ ਵੀ ਤੁਸੀਂ ਲੜਕੀ ਨੂੰ ਇੰਨਾ ਪਰਵਰਿਸ਼ ਕੀਤੀ ਆ, ਵੀ ਤੁਸੀਂ ਪਾਲਿਆ ਪਲੋਸਿਆ ਗਾ, ਚਲੋ ਵੀ ਐਂ ਅਸੀਂ ਵੀ ਇਹਦੇ ਭੇਜਣ ਵਾਸਤੇ ਵੀ ਅਸੀਂ ਤੁਹਾਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਦੇ। ਚਲੋ ਵੀ ਇਹਨਾਂ ਨੇ ਕੋਈ ਸਾਨੂੰ ਜ਼ਿਆਦਾ ਨਹੀਂ ਦਬਾਅ ਪਾਇਆ, ਜਿੰਨਾ ਵੀ ਹੋ ਸਕਿਆ ਸੀ ਇਹਨਾਂ ਦੀ ਕੋਈ ਮਦਦ ਵਗੈਰਾ ਕੀਤੀ। ਇਹਨਾਂ ਨੇ ਆਪਣੇ ਤੌਰ 'ਤੇ ਵੀ ਖੁਦ ਜ਼ਮੀਨ ਵੇਚ ਕੇ ਜੀ ਲੜਕੀ ਨੂੰ ਬਾਹਰ ਭੇਜਿਆ ਸੀਗਾ ਪੱਚੀ ਤੀਹ ਲੱਖ ਰੁਪਈਆ ਲਾ ਕੇ। ਅਤੇ ਉਸ ਤੋਂ ਬਾਅਦ ਉਹ ਆਪਣਾ ਟੋਰਾਂਟੋ ਦੇ ਵਿੱਚ ਕਾਲਜ ਤੋਂ ਪੜ੍ਹਾਈ ਪੂਰੀ ਕਰਕੇ ਅਤੇ ਆਪਣਾ ਦੂਸਰੇ ਕੰਮ ਦੀ ਤਲਾਸ਼ ਵਿੱਚ ਬਰੈਂਪਟਨ ਵਿਖੇ ਰਹਿ ਰਹੀ ਸੀਗੀ ਜੀ, ਉੱਥੇ ਉਹ ਕੰਮ ਕਰ ਰਹੀ ਸੀ। ਉਸ ਤੋਂ ਬਾਅਦ ਵੀ ਸਾਨੂੰ ਉਹਦੇ ਨਾਲ ਸਾਡੀ ਹਰ ਦੂਸਰੇ ਤੀਸਰੇ ਦਿਨ ਕਦੇ ਡੇਲੀ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਜੀ। ਵੀ ਸ਼ੁਰੂ ਸ਼ੁਰੂ 'ਚ ਵੀ ਪੂਰਾ ਸਾਡੇ ਨਾਲ ਪੂਰਾ ਮਾਹੌਲ ਉਹਦਾ, ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਵੀ ਉਹ ਕਿਸੇ ਉਹ 'ਚ ਕਿਸੇ ਚੀਜ਼ ਨੂੰ ਲੈ ਕੇ ਜਾਂ ਵੀ ਉਹਨੂੰ ਕੋਈ ਉੱਥੇ ਦਿੱਕਤ ਆ, ਜਾਂ ਅਸੀਂ ਇਸ ਗੱਲ ਤੋਂ ਅਸੀਂ ਵੀ ਸੰਤੁਸ਼ਟ ਸੀਗੇ ਵੀ ਉੱਥੇ ਉਹਨੂੰ ਕੋਈ ਪ੍ਰੋਬਲਮ ਨਹੀਂ, ਚਲੋ ਵੀ ਸਾਡਾ ਵਧੀਆ ਗੱਲਬਾਤ ਕਰ ਰਹੀ ਆ। ਉਹ ਕਹਿੰਦੀ ਸੀਗੀ ਵੀ ਮਾਮਾ ਜੀ ਕੋਈ ਗੱਲ ਨਹੀਂ, ਜੋ ਵੀ ਅੱਜ ਤੱਕ ਹੋ ਗਿਆ ਪਿੱਛੇ ਵੀ ਜੋ ਤੁਸੀਂ ਮੁਸੀਬਤਾਂ ਝੱਲੀਆਂ ਜਾਂ ਵੀ ਪਰਿਵਾਰ ਨੇ ਮੇਰੇ 'ਤੇ ਇੰਨੀ ਮਿਹਨਤ ਕਰਕੇ ਵੀ ਪੈਸਾ ਲਾ ਕੇ ਮੈਨੂੰ ਬਾਹਰ ਪਾਇਆ, ਮੈਂ ਤੁਹਾਡੇ ਸਾਰੇ ਵੀ ਉਹ ਦੂਰ ਕਰ ਦੂੰਗੀ। ਵੀ ਇਸ ਗੱਲ ਦੀ ਵੀ ਮੈਂ ਤੁਹਾਨੂੰ ਪੱਕੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਮਾਮਾ ਜੀ ਮੈਂ ਨਾ ਜੋ ਵੀ ਤੁਹਾਡੇ 'ਤੇ ਕਰਜ਼ਾ ਗਾ ਜਾਂ ਵੀ ਜੋ ਵੀ ਪਰਿਵਾਰ 'ਤੇ ਕਰਜ਼ਾ ਵੀ ਸਭ ਤੁਹਾਡਾ ਨਾ ਉਸ ਚੀਜ਼ ਤੋਂ ਮੈਂ ਛੁਟਕਾਰਾ ਦਵਾ ਕੇ ਵੀ ਤੁਸੀਂ ਵਧੀਆ ਜ਼ਿੰਦਗੀ ਜਿਉਣ ਲਈ ਆਪਣਾ ਉਹ ਕਰੋਗੇ ਵੀ ਮੈਨੂੰ thank you ਬੋਲੋਗੇ। ਅਤੇ ਇਸ ਚੀਜ਼ ਨੂੰ ਲੈ ਕੇ ਉਹ ਸਾਡੇ ਹਰ ਸਮੇਂ ਉਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਸਾਨੂੰ ਕੋਈ ਇੱਦਾਂ ਦਾ ਨਹੀਂ ਸੀ ਲੱਗਦਾ, ਵਧੀਆ ਮਾਹੌਲ ਸੀ। ਪਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਉਹ ਸਾਡੀ ਉਹਦੇ ਨਾਲ ਗੱਲ ਨਹੀਂ ਹੋਈ ਸੀਗੀ ਜੀ। ਲਾਸਟ ਮੇਰੀ ਫਸਟ ਜਨਵਰੀ ਨਵੇਂ ਸਾਲ 'ਤੇ ਉਹਦੇ ਨਾਲ ਪੂਰੀ ਚਾਲੀ ਮਿੰਟ WhatsApp 'ਤੇ ਕਾਲ ਹੋਈ ਜੀ। ਉਸ ਤੋਂ ਬਾਅਦ ਉਹਨੇ ਮੇਰੇ ਨਾਲ ਕਾਫੀ ਗੱਲਾਂ ਕੀਤੀਆਂ, ਮੇ- ਮੇਰੀ ਮਿਸਿਜ ਆਪਦੀ ਮਾਮੀ ਰਾਜਦੀਪ ਕੌਰ ਨਾਲ ਵੀ ਉਹਨੇ ਕਾਫੀ ਗੱਲਾਂ ਕੀਤੀਆਂ।
ਕੋਈ ਦੱਸੀ ਗੱਲਬਾਤ ਤੁਹਾਨੂੰ, ਕੋਈ ਪ੍ਰੋਬਲਮ ਦੱਸੀ ਜਾਂ ਕੋਈ?
ਹਾਂ, ਦੱਸਣ ਤੋਂ ਇਹ ਕਹਿ ਰਹੀ ਸੀ ਨਾ, ਮੈਂ ਅਸੀਂ ਜਦੋਂ ਪੁੱਛਦੇ ਸੀ ਵੀ ਪੁੱਤ ਕੋਈ ਦਿੱਕਤ ਤਾਂ ਨਹੀਂ ਇੱਥੇ ਕੋਈ, ਜਾਂ ਵੀ ਕੀ ਗੱਲ ਦਾ ਵੀ ਕਿਵੇਂ ਹੋਇਆ ਸਾਨੂੰ, ਪਰ ਉਹ ਥੋੜ੍ਹੀ ਜਿਹੀ ਨਰਵਸ ਲੱਗ ਰਹੀ ਸੀਗੀ ਜੀ। ਅਤੇ ਉਹ ਕਹਿੰਦੀ ਮਾਮਾ ਜੀ ਇੱਕ ਤਾਂ ਮੈਨੂੰ ਨਾ ਵੀ ਥੋੜ੍ਹੀ ਜਿਹੀ ਇੱਥੇ ਦਿੱਕਤ ਆ ਵੀ ਕੰਮ ਨਹੀਂ ਪ੍ਰੋਪਰ ਮਿਲ ਰਿਹਾ, ਵੀ ਹਫ਼ਤੇ 'ਚ ਕਦੇ ਮੈਨੂੰ ਇੱਕ ਦਿਨ ਮਿਲਦਾ ਕੰਮ, ਕਦੇ ਮੈਨੂੰ ਦੋ ਦਿਨ ਮਿਲਦਾ, ਕਦੇ ਮੈਨੂੰ ਮਿਲਦਾ ਹੀ ਨਹੀਂ ਗਾ। ਅਤੇ ਕਹਿੰਦੀ ਵੀ ਐਂ ਕਰਕੇ ਵੀ ਮੈਂ ਥੋੜ੍ਹੀ ਜਿਹੀ ਪਰੇਸ਼ਾਨੀ 'ਚ ਸੀਗੀ ਜੀ ਉਹ। ਉਸ ਤੋਂ ਬਾਅਦ ਉਹ ਵੀ ਸਾਨੂੰ ਬਾਅਦ 'ਚ ਜਦੋਂ ਇਹ ਇੰਸੀਡੈਂਟ ਹੋਇਆ ਉਹਦੇ ਨਾਲ ਆਪਣੀ ਪੰਦਰਾਂ ਜਨਵਰੀ ਬੁੱਧਵਾਰ ਨੂੰ, ਅਤੇ ਵੀ ਉੱਦਣ ਮੇਰੀ ਇਸ ਆਪਣੇ ਭਾਣਜਾ ਜੀ ਨਾਲ ਗੱਲ ਹੋਈ ਹੈ ਜੀ। ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਆਪਣੇ ਕਿਸੇ ਕੰਮ ਕਾਰ ਲਈ ਇੱਧਰ ਲਾਗੇ ਆਏ ਹੋਏ ਸੀਗੇ, ਅਤੇ ਵੀ ਜਦੋਂ ਮੈਂ ਇਹਨਾਂ ਨਾਲ ਸੰਪਰਕ, ਇਹਨੇ ਮੈਨੂੰ ਫੋਨ ਕੀਤਾ ਅਤੇ ਵੀ ਮੈਂ ਨਾ ਕਿਸੇ ਕੰਮ ਕਰਨ ਉੱਥੇ ਸਾਡੇ ਲਾਗੇ ਸਰਦੂਲਗੜ੍ਹ ਮੰਡੀ, ਉੱਥੇ ਅਸੀਂ ਸਾਡੇ ਮੇਰੇ ਕਿਸੇ ਰਿਸ਼ਤੇਦਾਰ ਦੇ ਪ੍ਰੋਗਰਾਮ।
ਤੁਹਾਨੂੰ ਕੀ ਪਤਾ ਲੱਗਿਆ ਵੀ ਗਾਇਬ ਆ ਕੁੜੀ ਜਾਂ ਗੱਲ ਨਹੀਂ ਹੋ ਰਹੀ ਜਾਂ ਕੀ, ਕਿੰਨੀ ਤਰੀਕ ਨੂੰ ਪਤਾ ਲੱਗਿਆ ਸਾਰਾ?
ਨਹੀਂ ਜੀ, ਸਾਨੂੰ ਨਾ ਉੱਦਣ ਪੰਦਰਾਂ ਤਰੀਕ ਨੂੰ, ਤੁਹਾਨੂੰ ਮੈਂ ਦੱਸ ਰਿਹਾ ਨਾ ਜੀ, ਪੰਦਰਾਂ ਤਰੀਕ ਨੂੰ ਜਦੋਂ ਵੀ ਇਹ ਘਟਨਾਕ੍ਰਮ ਹੋਇਆ ਉੱਥੇ, ਉਦੋਂ ਬਾਅਦ ਜਦੋਂ ਅਸੀਂ ਸਰਦੂਲਗੜ੍ਹ ਸੀਗੇ, ਸਾਨੂੰ ਆ ਭਾਣਜਾ ਜੀ ਦਾ ਫੋਨ ਆਇਆ ਵੀ ਐਂ ਕਰਕੇ ਮਾਮਾ ਤੂੰ ਕਿੱਥੇ ਆ? ਮੈਂ ਉਹਨੂੰ ਆਖਿਆ, ਮੈਂ ਪੁੱਤ ਸਰਦੂਲਗੜ੍ਹ ਆ ਮੈਂ ਕੁਲਦੀਪ, ਅਤੇ ਵੀ ਇਸ ਕਰਕੇ ਨਾ ਮੈਂ ਤੈਨੂੰ ਬਾਅਦ 'ਚ ਕਾਲ ਕਰ ਦਾਂਗਾ। ਅਤੇ ਉਸ ਤੋਂ ਬਾਅਦ ਮੇਰਾ ਇਹਦੇ ਨਾਲ ਸੰਪਰਕ ਨਹੀਂ ਹੋਇਆ। ਅਤੇ ਉਸੇ ਦਿਨ ਹੀ ਆਪਣੇ ਆ ਗੁਰਮੇਲ ਸਿੰਘ ਜੀ ਨੇ, ਮੇਰੇ ਵੱਡੇ ਭਰਾ ਅਮਰੀਕ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕੀਤੀ ਵੀ ਅਮਰੀਕ ਵੀ ਆਪਣੀ ਸੰਦੀਪ ਦਾ ਵੀ ਫੋਨ ਨਹੀਂ ਲਾ ਲੱਗ ਰਿਹਾ, ਵੀ ਉਹਦੇ ਨਾਲ ਗੱਲ ਨਹੀਂ ਹੋਈ ਕਾਫੀ ਦਿਨਾਂ ਤੋਂ, ਵੀ ਤੁਹਾਡੇ ਕੋਲੇ ਕੋਈ ਫੋਨ ਵਗੈਰਾ ਆਇਆ ਗਾ? ਇਹਨਾਂ ਨੇ ਦੇ ਆਖਿਆ ਜੀ ਨਾ ਜੀ, ਸਾਡੇ ਕੋਲੇ ਉਹਦਾ ਕੋਈ ਫੋਨ ਨਹੀਂ ਆਇਆ। ਅਤੇ ਵੀ ਇਹ ਕਹਿੰਦਾ ਵੀ ਕਿਵੇਂ, ਕਹਿੰਦਾ ਵੀ ਫੋਨ ਸਾਡੇ ਕੋਲੇ ਵੀ ਨਹੀਂ ਆਇਆ। ਅਤੇ ਉਸ ਤੋਂ ਦੂਸਰੇ ਦਿਨ ਵੀ ਸਾਨੂੰ ਆਪਣੇ ਇਹਦੇ ਗੁਰਮੇਲ ਸਿੰਘ ਦੇ ਭਤੀਜਾ ਜੀ ਆਪਣੇ ਗੱਗੂ, ਗੁਰਪ੍ਰੀਤ ਸਿੰਘ ਗੱਗੂ, ਉਹਨੇ ਮੇਰੇ ਨਾਲ ਫੋਨ 'ਤੇ ਸੰਪਰਕ ਕੀਤਾ ਵੀ ਮਾਮਾ ਜੀ ਐਂ ਕਰਕੇ ਵੀ ਆਪਾਂ ਨੂੰ ਉੱਥੋਂ ਨਾ ਵੀ ਐਂ ਸੁਣਨ 'ਚ ਆਇਆ ਗਾ ਵੀ canada ਤੋਂ ਕੋਈ ਉੱਥੇ ਐਕਸੀਡੈਂਟ ਹੋ ਗਿਆ, ਵੀ ਉਹਦੇ 'ਚ ਵੀ ਐਂ ਕਹਿ ਰਿਹਾ ਵੀ ਤੁਹਾਡੀ ਲੜਕੀ ਸੰਦੀਪ ਸਿੰਘ ਆ ਵੀ ਸਮੁੰਦਰ ਦੇ ਵਿੱਚ ਰਿੜ ਗਈ। ਅਤੇ ਵੀ ਅਸੀਂ ਇਹਨੂੰ ਆਖਿਆ ਵੀ ਤੁਹਾਨੂੰ ਇਹ ਗੱਲ ਦਾ ਕਿਵੇਂ ਪਤਾ ਲੱਗਿਆ ਵੀ ਉਹ ਸਮੁੰਦਰ 'ਤੇ ਰਿੜ ਗਈ? ਉਹ ਕਹਿੰਦੇ ਵੀ ਉੱਥੋਂ ਨਾ ਵੀ ਸਾਨੂੰ ਉੱਥੋਂ ਕੋਈ ਕਾਲ ਆਈ ਆ canada ਤੋਂ, ਵੀ ਉਹਨਾਂ ਨੇ ਇਹ ਗੱਲ ਆਖੀ ਆ ਵੀ ਉਹ ਲੜਕੀ ਨਾ ਵੀ ਆਪਣੀ ਸਮੁੰਦਰ ਦੇ ਵਿੱਚ ਡੁੱਬ ਗਈ ਅਤੇ ਵੀ ਪੁਲਿਸ ਉਹਦੀ ਭਾਲ ਸਰਚ ਆਪਰੇਸ਼ਨ ਚਲਾ ਰੱਖਿਆ, ਵੀ ਭਾਲ ਕਰ ਰਹੀ ਆ।
ਪਰ ਉਹ ਲੜਕੀ ਦਾ ਕੋਈ ਪਤਾ ਨਹੀਂ ਲੱਗ ਰਿਹਾ।
ਅੱਜ ਬਾਈ ਤਰੀਕ ਹੋ ਗਈ, ਤੁਹਾਨੂੰ ਕੋਈ ਦੱਸਿਆ ਪੁਲਿਸ ਨੇ? ਤੁਸੀਂ ਕੋਈ ਸੰਪਰਕ ਹੋ ਸਕਿਆ ਕਿਸੇ ਨਾਲ ਤੁਹਾਡਾ?
ਨਹੀਂ, ਸਾਡਾ ਜੀ ਉੱਥੇ ਆਪਣਾ ਪੁਲਿਸ ਦਾ ਇਹਨਾਂ ਨਾਲ ਸੰਪਰਕ ਹੋਇਆ ਸੀਗਾ। ਇਹਨਾਂ ਦੀ ਭੂਆ ਜੀ ਦੀ ਲੜਕੀ ਹੈ ਪ੍ਰਿਤਪਾਲ ਕੌਰ ਜੀ, ਜੋ ਆਪਣਾ ਵਿਜ਼ਨ ਸੈਂਟਰ ਚਲਾਉਂਦੀ ਹੈ ਆਈਲੈਟਸ ਤਲਵੰਡੀ ਸਾਬੋ ਵਿਖੇ, ਤੇ ਉਹਨਾਂ ਨੇ ਆਪਣੇ ਉੱਥੋਂ ਕਹਿੰਦੇ ਵੀ ਇੰਗਲਿਸ਼ ਲੈਂਗੁਏਜ 'ਚ ਉੱਥੋਂ ਕਿਸੇ ਅਫਸਰ ਦੀ ਕਾਲ ਆਈ ਵੀ ਐਂ ਕਰਕੇ ਵੀ ਉਸ ਦਿਨ ਕੋਈ ਇੰਸੀਡੈਂਟ ਹੋਇਆ ਵੀ ਕੋਈ ਲੜਕੀ ਸਮੁੰਦਰ ਦੇ ਵਿੱਚ ਡਿੱਗ ਪਈ। ਤੇ ਉਸ ਤੋਂ ਬਾਅਦ ਜਿਹੜਾ ਉੱਥੇ ਮੇਰੀ ਮਕਾਨ ਮਾਲਕ ਨਾਲ ਜੋ ਉੱਥੇ canada ਦੇ ਵਿੱਚ ਨਿਊ ਫਾਊਂਡਲੈਂਡ ਵਿਖੇ ਜਿੱਥੇ ਮੇਰੀ ਭਾਣਜੀ ਸੰਦੀਪ ਕੌਰ ਰਹਿ ਰਹੀ ਸੀਗੀ ਜੀ, ਉਹਦੇ ਨਾਲ ਮੈਂ ਸੰਪਰਕ ਕੀਤਾ। ਜਦੋਂ ਉਹ ਕਹਿੰਦੇ ਵੀ ਐਂ ਕਰਕੇ ਵੀ ਜਦੋਂ ਸਾਡੇ ਕੋਲੇ ਵੀ ਕੰਮ ਤੋਂ ਉਸ ਦਿਨ ਪੰਦਰਾਂ ਜਨਵਰੀ ਨੂੰ ਵੀ ਉਹ ਲੜਕੀ ਨਾ ਆਈ, ਵੀ ਅਸੀਂ ਵੀ ਚਿੰਤਤ ਹੋ ਗਏ ਵੀ ਲੜਕੀ ਆਈ ਨਹੀਂ। ਵੀ ਕਹਿੰਦੇ ਅਸੀਂ ਵੀ ਉੱਦਣ ਦੂਸਰੇ ਦਿਨ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਵੀ ਸਾਡੇ ਕੋਲ ਜੀ ਸੰਦੀਪ ਲੜਕੀ ਰਹਿ ਰਹੀ ਸੀ ਮਕਾਨ ਦੇ ਵਿੱਚ, ਵੀ ਉਹ ਨਹੀਂ ਆਈ ਜੀ। ਤੇ ਹਾਂ ਜੀ, ਪੁਲਿਸ ਨੇ ਭਾਲ ਕੀਤੀ ਜੀ।
ਫਿਰ ਪੁਲਿਸ ਨੇ ਭਾਲ ਕੀਤੀ ਹੈ?
ਫਿਰ ਪੁਲਿਸ ਨੇ ਜਿਵੇਂ ਕਹਿੰਦੇ ਆ ਵੀ ਉੱਥੇ ਵੀ ਕਿਸੇ ਦੇ ਬਿਆਨਾਂ ਦੇ ਆਧਾਰ ਤੇ ਵੀ ਐਂ ਕਹਿੰਦੇ ਵੀ ਲੜਕੀ ਸਮੁੰਦਰ ਦੇ ਵਿੱਚ ਡਿੱਗ ਪਈ। ਤੇ ਮੰਗ ਤਾਂ ਜੀ ਇਹ ਸਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਜੀ ਵੀ ਸਾਡੀ ਲੜਕੀ ਜਿੰਦਾ ਹੈ ਜਾਂ ਮੁਰਦਾ ਗੀ, ਵੀ ਸਮੁੰਦਰ ਦੇ ਵਿੱਚ ਕਿਵੇਂ ਡਿੱਗੀ, ਕੀ ਉਹਦੇ ਨਾਲ ਘਟਨਾਕ੍ਰਮ ਹੋਇਆ, ਵੀ ਕੀ ਉਦੋਂ ਦੇ ਹਾਲਾਤ ਰਹੇ ਹੋਣਗੇ, ਵੀ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਕੀ ਮੰਗ ਕੀ ਹੈ ਤੁਹਾਡੀ? ਕੀ ਸਰਕਾਰ ਤੋਂ ਮੰਗ ਕਰੋਗੇ, ਸਰਕਾਰ ਸੰਪਰਕ ਕਰੇ ਕਿ ਕੇਂਦਰ ਸਰਕਾਰ ਸੰਪਰਕ ਕਰੇ?
ਹਾਂਜੀ, ਮੰਗ ਤਾਂ ਸਾਡੀ ਇਹੀ ਹੈ ਵੀ ਸਾਨੂੰ ਬੱਚੇ ਦੀ ਪ੍ਰੋਪਰ ਜਾਣਕਾਰੀ ਮਿਲੇ ਜੀ, ਵੀ ਉਸ ਦਿਨ ਤੋਂ ਬਾਅਦ ਪਰਿਵਾਰ ਬਹੁਤ ਸਦਮੇ ਵਿੱਚ ਹੈ ਜੀ। ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਵੀ ਉਹਦਾ ਕੀ ਘਟਨਾਕ੍ਰਮ ਹੋਇਆ, ਵੀ ਲੜਕੀ ਹੈ ਜਾਂ ਨਹੀਂ, ਜਾਂ ਵੀ ਡੈੱਡ ਹੋ ਗਈ ਜਾਂ ਜਿੰਦਾ, ਜਾਂ ਵੀ ਉਹਦੇ ਨਾਲ ਕੀ ਚਾਂਸ ਹੋਇਆ, ਵੀ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਜੀ।